Chardikla time TV ਦੇਖ ਰਹੇ ਸਾਰੇ ਦਰਸ਼ਕਾਂ ਨੂੰ ਸਤਿ ਸ਼੍ਰੀ ਅਕਾਲ। ਮੈਂ ਪ੍ਰਵਿੰਦਰਵੀਰ ਸਿੰਘ ਪੰਧੇਰ Punjab Updates ਦੇ ਇਸ ਖਾਸ ਬੁਲੇਟਿਨ 'ਚ ਤੁਹਾਡਾ ਸਵਾਗਤ ਕਰਦਾ। ਕੇਂਦਰੀ ਮੰਤਰੀ ਸ਼ਿਵਰਾਜ ਸਿੰਘ ਚੌਹਾਨ ਪੰਜਾਬ ਆਏ ਹੋਏ ਨੇ ਅਤੇ ਹੜ੍ਹਾਂ ਦਾ ਜਾਇਜ਼ਾ ਲੈ ਰਹੇ ਨੇ। ਇਸ ਦੌਰਾਨ ਪੰਜਾਬ ਦੇ ਖੇਤੀਬਾੜੀ ਮੰਤਰੀ ਗੁਰਮੀਤ ਸਿੰਘ ਖੁੱਡੀਆਂ ਅਤੇ ਵਿਧਾਇਕ ਕੁਲਦੀਪ ਸਿੰਘ ਧਾਲੀਵਾਲ ਵੱਲੋਂ ਵੀ ਸ਼ਿਵਰਾਜ ਸਿੰਘ ਚੌਹਾਨ ਨੂੰ ਅਜਨਾਲਾ 'ਚ ਹੜ੍ਹ ਨਾਲ ਹੋਏ ਨੁਕਸਾਨ ਦੀ ਤੁਰੰਤ ਭਰਪਾਈ ਲਈ ਪਹਿਲੇ ਪੜਾਅ 'ਚ 2000 ਕਰੋੜ ਰੁਪਏ ਦਾ ਰਾਹਤ ਪੈਕੇਜ ਦੇਣ ਦੀ ਮੰਗ ਕੀਤੀ ਗਈ ਹੈ। ਇਸ ਦੇ ਨਾਲ ਹੀ ਉਹਨਾਂ ਪੰਜਾਬ ਸਰਕਾਰ ਦੇ ਬਕਾਇਆ 60,000 ਕਰੋੜ ਰੁਪਏ ਕੇਂਦਰ ਸਰਕਾਰ ਤੋਂ ਤੁਰੰਤ ਜਾਰੀ ਕਰਾਉਣ ਦੀ ਮੰਗ ਵੀ ਕੀਤੀ ਹੈ। ਵਿਧਾਇਕ ਕੁਲਦੀਪ ਸਿੰਘ ਧਾਲੀਵਾਲ ਨੇ ਕਿਹਾ ਹੈ ਕਿ ਹੜ੍ਹਾਂ ਦੀ ਮਾਰ ਹੇਠ ਆਏ ਪੰਜਾਬ ਨੂੰ ਮੁੜ ਪੈਰਾਂ ਸਿਰ ਖੜ੍ਹਾ ਕਰਨ ਲਈ ਪੈਸੇ ਬਹੁਤ ਲੋੜੀਂਦੇ ਨੇ। ਇਸ ਦੌਰਾਨ ਕੇਂਦਰੀ ਮੰਤਰੀ ਸ਼ਿਵਰਾਜ ਸਿੰਘ ਚੌਹਾਨ ਨੇ ਕਿਹਾ ਹੈ ਕਿ ਪੰਜਾਬ ਦੇ ਲੋਕਾਂ ਦੇ ਘਰਾਂ ਦਾ, ਪਸ਼ੂਆਂ ਦਾ ਅਤੇ ਖੇਤੀਬਾੜੀ ਦਾ ਬਹੁਤ ਜ਼ਿਆਦਾ ਨੁਕਸਾਨ ਹੋਇਆ। ਉਹਨਾਂ ਕਿਹਾ ਕਿ ਇਸ ਸੰਕਟ ਦੀ ਘੜੀ 'ਚ ਕੇਂਦਰ ਸਰਕਾਰ ਪੰਜਾਬ ਦੇ ਨਾਲ ਖੜ੍ਹੀ ਹੈ। ਕੈਬਨਿਟ ਮੰਤਰੀ ਹਰਜੋਤ ਸਿੰਘ ਬੈਂਸ ਨੇ ਹੜ੍ਹਾਂ ਦੇ ਮੌਜੂਦਾ ਹਾਲਾਤਾਂ ਬਾਰੇ ਜਾਣਕਾਰੀ ਦਿੰਦੇ ਹੋਏ ਦੱਸਿਆ ਕਿ ਹਿਮਾਚਲ ਪ੍ਰਦੇਸ਼ 'ਚ ਭਾਰੀ ਮੀਂਹ ਕਾਰਨ ਭਾਖੜਾ ਡੈਮ ਦਾ ਪੱਧਰ ਲਗਾਤਾਰ ਵੱਧ ਰਿਹਾ ਹੈ ਅਤੇ ਅੱਜ ਖਤਰੇ ਦੇ ਨਿਸ਼ਾਨ ਤੋਂ ਸਿਰਫ 1 ਫੁੱਟ ਥੱਲੇ ਹੈ। ਉਹਨਾਂ ਕਿਹਾ ਕਿ ਜ਼ਿਆਦਾ ਖਤਰਨਾਕ ਹਾਲਾਤ ਨਾ ਬਣਨ, ਇਸ ਲਈ ਡੈਮ 'ਚੋਂ ਥੋੜ੍ਹਾ-ਥੋੜ੍ਹਾ ਕਰਕੇ ਪਾਣੀ ਸਤਲੁਜ ਦਰਿਆ 'ਚ ਛੱਡਿਆ ਜਾ ਰਿਹਾ ਹੈ ਤੇ ਹੁਣ 10,000 ਕਿਊਸਿਕ ਹੋਰ ਪਾਣੀ ਛੱਡਿਆ ਗਿਆ ਹੈ। ਉਹਨਾਂ ਕਿਹਾ ਕਿ ਸਾਰਾ ਪ੍ਰਸ਼ਾਸਨ ਦਿਨ ਰਾਤ ਇੱਕ ਕਰਕੇ ਲੋਕਾਂ ਦੀ ਮਦਦ ਕਰਦਾ ਹੈ ਅਤੇ ਉਹਨਾਂ ਦਰਿਆ ਨਾਲ ਲੱਗਦੇ ਦਰਜਨਾਂ ਪਿੰਡਾਂ ਦੇ ਲੋਕਾਂ ਨੂੰ ਅਪੀਲ ਕੀਤੀ ਹੈ ਕਿ ਸਾਰੇ ਪ੍ਰਸ਼ਾਸਨ ਵੱਲੋਂ ਦਿੱਤੀਆਂ ਜਾ ਰਹੀਆਂ ਹਦਾਇਤਾਂ ਦੀ ਪਾਲਣਾ ਕਰਨ। ਉਹਨਾਂ ਕਿਹਾ ਕਿ ਰਿਲੀਫ ਕੈਂਪਾਂ 'ਚ ਵੀ ਪ੍ਰਸ਼ਾਸਨ ਵੱਲੋਂ ਤਿਆਰੀ ਕੀਤੀ ਜਾ ਰਹੀ ਹੈ ਅਤੇ ਲੋਕਾਂ ਨੂੰ ਉੱਥੇ ਸ਼ਿਫਟ ਕੀਤਾ ਜਾ ਰਿਹਾ ਹੈ। ਉਹਨਾਂ ਲੋਕਾਂ ਨੂੰ ਸੁਚੇਤ ਰਹਿਣ ਅਤੇ ਅਫਵਾਹਾਂ ਤੋਂ ਬਚਣ ਦੀ ਸਲਾਹ ਦਿੱਤੀ ਹੈ।
ਕਿ ਭਾਖੜੇ ਦਾ ਜਿਹੜਾ ਡੈਮ ਲੈਵਲ ਹੈ, ਆਲਰੇਡੀ 1679, 1679 ਨੂੰ ਕ੍ਰਾਸ ਕਰ ਚੁੱਕਿਆ ਹੈ। ਇਸ ਵਕਤ 1679.05 ਜਿਹੜਾ ਫੀਟ ਹੈ, ਹੋ ਚੁੱਕਿਆ। ਤੁਸੀਂ ਹੁਣ ਵੀ ਦੇਖ ਸਕਦੇ ਹੋ ਕਿ ਜਿਹੜਾ ਵਰਖਾ ਵੀ ਹੋ ਰਹੀ ਹੈ ਤੇ ਹਿਮਾਚਲ ਦੇ ਉੱਪਰਲੇ ਹਿੱਸਿਆਂ 'ਚ ਵੀ ਭਾਰੀ ਬਰਸਾਤ ਹੋ ਰਹੀ ਹੈ। ਉਸ ਦੇ ਨਾਲ ਤੇ ਅਗਲਾ ਜਿਹੜਾ ਫੋਰਕਾਸਟ ਇਹ ਹੈ ਕਿ 6 ਤਰੀਕ ਨੂੰ ਦੁਬਾਰਾ ਇੱਕ ਬਰਸਾਤ ਦਾ ਸਪੈਲ ਆ ਰਿਹਾ ਤੇ 1 ਫੁੱਟ ਤੋਂ ਵੀ ਘੱਟ ਜਿਹੜਾ ਹੁਣ ਸਪੇਸ ਰਹਿ ਗਿਆ। ਉਸ ਨੂੰ ਦੇਖਦੇ ਹੋਏ ਅੱਜ ਦੁਪਹਿਰੇ 1:30-2 ਵਜੇ ਜਿਹੜਾ ਹੈ 10,000 ਕਿਊਸਿਕ ਪਾਣੀ ਸਤਲੁਜ ਡਾਊਨ ਸਟ੍ਰੀਮ, ਯਾਨੀ ਸਤਲੁਜ ਹੋਰ ਛੱਡਿਆ ਜਾਊਗਾ। ਮੈਂ ਆਪ ਸਭ ਦੇ ਰਾਹੀਂ ਦੱਸਣਾ ਚਾਹੂੰਗਾ, 10,000 ਕਿਊਸਿਕ ਦਾ ਮਤਲਬ ਇਹ ਹੈ ਕਿ 6-7 ਇੰਚ ਜਿਹੜਾ ਪਾਣੀ ਦਾ ਲੈਵਲ ਹੈ ਉਹ ਹੋਰ ਵਧੂਗਾ। ਕਿਤੇ ਕਿਤੇ ਉਹ 1 ਫੁੱਟ, ਜਿੱਥੇ ਦਰਿਆ ਜਿਹੜਾ ਸਕਵੀਜ਼ ਹੁੰਦਾ, ਉਹ 1 ਫੁੱਟ ਪਾਣੀ ਹੋਰ ਹੋਊਗਾ। ਇਸ ਦੇ ਨਾਲ ਜਿਹੜਾ ਹੈ ਸਾਡੇ ਜਿਹੜੇ ਪਿੰਡ ਨੇ ਇਲਾਕੇ ਦੇ, ਇਹਨਾਂ ਪਿੰਡਾਂ ਦੇ ਵਿੱਚ ਜਿਹੜੇ ਲੋਕ ਰਹਿੰਦੇ ਇਹਨਾਂ ਨੂੰ ਅਸੀਂ ਇਵੈਕੂਏਟ ਕਰਨ ਲਈ ਸਾਡੀ ਟੀਮਾਂ, ਪ੍ਰਸ਼ਾਸਨ ਦੀ ਟੀਮਾਂ, ਪਲੱਸ ਸਾਡੀ ਨਿੱਜੀ ਤੌਰ ਤੇ ਵੀ ਟੀਮਾਂ, ਸਮਾਜਿਕ ਸੰਸਥਾਵਾਂ, ਕਾਰ ਸੇਵਾ ਵਾਲੇ ਬਾਬੇ, ਸਾਰੇ ਜਿਹੜੇ ਹੋਰ ਵੀ ਆਗੂ ਲੱਗੇ ਹੋਏ ਆ ਇਹਨਾਂ ਪਿੰਡਾਂ ਦੇ ਵਿੱਚ, ਜਿਵੇਂ ਜੌਲ ਹੋ ਗਿਆ, ਮੋਜੋਵਾਲ ਹੋ ਗਿਆ, ਬੇਲਾ ਧਿਆਨੀ ਲੋਅਰ ਹੋ ਗਿਆ, ਬਾਤੀਆਂ ਵਾਲਾ ਬੇਲਾ ਹੋ ਗਿਆ, ਉਸ ਤੋਂ ਬਾਅਦ ਕਲੇਤਰਾਂ ਹੋ ਗਿਆ, ਦਬਖੇੜਾ ਹੇਠਲਾ ਹੋ ਗਿਆ, ਹੇਠਲਾ ਡੜੋਲੀ ਹੋ ਗਿਆ, ਜਿਹੜੇ ਦਰਿਆ ਦੇ ਕੰਢੇ ਹੈ, ਫਿਰ ਭਨਾਮ, ਫਿਰ ਭਲਾਨ, ਤੇ ਖਾਸ ਕਰਕੇ ਜਿਹੜੇ ਬੇਲੇ ਹੈ, ਬੇਲਿਆਂ ਦੀ ਆਲਰੇਡੀ ਕਨੈਕਟੀਵਿਟੀ ਟੁੱਟੀ ਚੁੱਕੀ ਹੈ। ਸ਼ਿਵ ਸਿੰਘ ਬੇਲਾ, ਹਰਸਾ ਬੇਲਾ, ਪੱਟੀ ਦੁਲਚੀ, ਸੈਂਸੋਵਾਲ ਦੀ ਜਿਹੜੀ ਹੈ ਸੜਕ ਉਹ ਬਹਿ ਚੁੱਕੀ ਹੈ, ਐਲਗਰਾਂ, ਤੇ ਬੇਲਾ ਰਾਮਗੜ੍ਹ, ਤੇ ਉਸ ਤੋਂ ਬਾਅਦ ਫਿਰ ਲੋਧੀਪੁਰ ਜਿਹੜਾ ਹੈ ਸਾਡਾ, ਬੁਰਜ, ਚੰਦਪੁਰ ਬੇਲਾ, ਗੱਜਪੁਰ ਬੇਲਾ, ਹਰੀਆਲ, ਮਹਿੰਦਰੀ ਕਲਾਂ ਤੇ ਸ਼ਾਹਪੁਰ ਬੇਲਾ, ਇਹ ਸਾਡਾ ਜਿਹੜਾ ਏਰੀਆ ਇੱਥੇ ਜਿਹੜਾ ਹੈ, ਇਹਨਾਂ ਪਿੰਡਾਂ ਦੇ ਵਿੱਚ ਜਿਹੜੇ ਬਿਲਕੁਲ ਦਰਿਆ ਦੇ ਵਿੱਚ ਲੋਕਾਂ ਨੂੰ ਅਸੀਂ ਇਵੈਕੂਏਟ ਕਰ ਰਹੇ ਹਾਂ ਸਾਰੇ ਪਾਸੇ, ਤੇ ਮੈਡੀਕਲ ਟੀਮਾਂ ਬਣ ਚੁੱਕੀਆਂ ਨੇ, 100 ਦੇ ਕਰੀਬ ਹੋਰ ਜਿਹੜੀ ਲਾਈਫ ਜੈਕਟਸ ਹਰ ਜਿਹੜੀਆਂ ਟੀਮਾਂ। ਮੇਰੀ ਸਭ ਨੂੰ ਬੇਨਤੀ ਹੈ, ਮੈਨੂੰ ਪਤਾ ਘਰ-ਬਾਰ ਛੱਡਣਾ ਬਹੁਤ ਔਖਾ ਹੈ, ਹੈ ਨਾ, ਹਰ ਬੰਦੇ ਨੂੰ ਆਪਣੇ ਘਰ ਨਾਲ ਕਹਿਣਾ ਸੌਖਾ ਸੀ, ਅਪੀਲ ਕਰ ਦਿੰਦੇ, ਪ੍ਰਸ਼ਾਸਨ ਅਪੀਲ ਕਰ ਦਿੰਦਾ, ਪਰ ਅਗਲੇ 24 ਘੰਟੇ, 48 ਘੰਟੇ ਆਪ ਸਭ ਦੀ ਥੋੜ੍ਹਾ ਪਾਣੀ ਘਟ ਜਾਊਗਾ, ਜਦੋਂ ਡੈਮ ਖਾਲੀ ਹੋ ਜਾਊਗਾ ਅਸੀਂ ਪਾਣੀ ਘਟਾ ਦਾਂਗੇ, ਤੁਸੀਂ ਆਪਣੇ ਘਰਾਂ 'ਚ ਪਹੁੰਚ ਸਕਦੇ ਹੋ। ਅਗਲੇ 24 ਘੰਟੇ, 48 ਘੰਟੇ ਸਾਡਾ ਸਾਥ ਦਿਓ। ਅਸੀਂ ਨਹੀਂ ਚਾਹੁੰਦੇ ਕਿਸੇ ਦਾ ਜਾਨੀ ਮਾਲੀ ਨੁਕਸਾਨ ਹੋਵੇ। ਜਿੱਥੇ ਕਿਤੇ ਵੀ ਡੰਗਰ ਪਸ਼ੂ ਆ, ਉਹਨਾਂ ਨੂੰ ਅਸੀਂ ਉੱਚੀ ਜਗ੍ਹਾ ਤੇ ਉੱਤੇ ਤੇ ਚਾਰੇ ਦਾ ਹੋਰ ਜੋ ਬੰਦੋਬਸਤ ਹੈ, ਇੱਕ ਕਿਸ਼ਤੀ ਜਿਹੜੀ ਹੈ ਸ਼ਿਵ ਸਿੰਘ ਬੇਲਾ ਸਟੇਸ਼ਨ ਕਰਾ ਦਿੱਤੀ ਹੈ, NDRF ਦੀ ਟੀਮਾਂ ਹੈ, ਸਾਡੇ ਜਿਹੜੇ ਪ੍ਰਾਈਵੇਟ ਗੋਤਾਖੋਰ ਹੈ ਉਹਨਾਂ ਕੋਲ ਕਿਸ਼ਤੀਆਂ, ਹਰ ਬੰਦਾ ਆਪ ਜੀ ਦੀ ਮਦਦ ਦੇ ਲਈ ਤਿਆਰ ਹੈ। ਤੇ ਨਾਲ ਹੀ ਜਿਹੜੇ ਹਲਕੇ ਦੇ ਨੌਜਵਾਨ ਹੈ, ਉਹ ਵੀ ਅਲਰਟ ਰਹਿਣ ਤਾਂ ਕਿ ਜਿੱਥੇ ਵੀ ਆਪਣਾ ਅਸਲੀ ਚੈਲੰਜ ਹੈ ਕਿ ਆਪਾਂ ਕਿਸੇ ਵੀ ਜਗ੍ਹਾ ਦਰਿਆ ਨੂੰ ਟੁੱਟਣ ਨਹੀਂ ਦੇਣਾ, ਜਾਂ ਕਿ ਕੋਈ ਬੰਨ੍ਹ ਨਾ ਟੁੱਟੇ, ਸਾਡੇ ਪਿੰਡਾਂ 'ਚ, ਸਾਡੇ ਸ਼ਹਿਰ 'ਚ ਜਿਹੜਾ ਹੈ ਉਹ ਮਾਰ ਨਾ ਹੋਵੇ। ਉਹਦੇ ਤੇ ਤੁਹਾਡੀ ਟੀਮਾਂ 'ਚ ਜਿਹੜੀ ਹਰ ਪਿੰਡ ਦੇ ਵਿੱਚੋਂ ਮੈਨੂੰ ਫੋਨ ਆ ਰਿਹਾ, ਸਾਰੇ ਪਿੰਡਾਂ ਨੇ ਆਪਣੇ 100-100, 200-200 ਕੇ 400-400 ਬੈਗ ਸੱਦੇਵਾਲ ਦੇ ਨੌਜਵਾਨਾਂ ਨੇ, ਬਹੁਤ ਸਰਪੰਚ ਸਾਹਿਬ ਨੇ, ਹੋਰ ਵੀ ਪਿੰਡਾਂ ਦੇ ਵਿੱਚੋਂ, ਮਾਂਗੇਵਾਲ ਦੇ ਵਿੱਚੋਂ, ਸਾਰੇ ਪਿੰਡਾਂ ਨੇ ਜਿਹੜੇ ਹੈ ਉਹ ਬੈਗ ਭਰ ਕੇ ਰੱਖ ਲਏ, ਥਰੂ ਦੇ ਨੌਜਵਾਨਾਂ ਨੇ ਉਹ ਭਰ ਕੇ ਰੱਖ ਲਏ, ਅਨੰਦਪੁਰ ਸਾਹਿਬ ਦੇ ਮਟੌਰ ਦੇ ਵਿੱਚ, ਤੇ ਤਾਂ ਕਿ ਜਿੱਥੇ ਵੀ ਲੋੜ ਪੈਂਦੀ ਆਪਾਂ ਮੌਕੇ ਤੇ ਪਹੁੰਚੀਏ, ਆਪਾਂ ਇੱਥੋਂ ਪਾਣੀ ਨੂੰ ਪਾਸ ਹੋਣ ਦੇਣਾ ਤਾਂ ਕਿ ਬੰਨ੍ਹ ਨਾ ਕਿਤੇ ਟੁੱਟੇ। ਤੇ ਉਹਦੇ ਤੇ ਆਪ ਸਭ ਦੇ ਸਾਥ ਦੀ ਲੋੜ ਹੈ। ਮੀਡੀਆ ਦੇ ਸਾਥੀਆਂ ਦਾ ਵੀ ਬਹੁਤ ਧੰਨਵਾਦ ਕਿ ਲੋਕਾਂ ਤੱਕ ਸਹੀ ਜਾਣਕਾਰੀ ਜਿਹੜੀ ਹੈ ਪਹੁੰਚਣੀ ਬਹੁਤ ਜ਼ਰੂਰੀ ਹੈ।
Punjab Updates 'ਚ ਅੱਜ ਲਈ ਬਸ ਇੰਨਾ ਹੀ, ਮੈਨੂੰ ਦਿਓ ਇਜਾਜ਼ਤ, ਧੰਨਵਾਦ।
This program is sponsored by the Singla Office, Bakersfield, for all your immigration family law needs. Call or scan QR code to contact us. Rodis Inc., Million Miles with Smile, or scan QR code to contact us. Taba Indian Cuisine, Tracy. Find authentic Indian cuisine in Tracy or scan QR code to contact us. Simi Valley Family Dental Office or scan QR code to contact us.